ਦੋ ਦਿਨ ਪਹਿਲਾਂ ਉਹਦੇ ਪਹਿਲਾਂ ਬੰਦੇ ਵੜੇ ਘਰੇ।
ਇਹਦੇ ਚ ਦੇਖੋ, ਮੈਂ ਮੈਂ ਮੈਂ
ਪਹਿਲਾਂ ਮੇਰੀ ਗੱਲ ਸੁਣੋ ਸਰ, ਪਲੀਜ਼। ਉਹਦੇ ਘਰੇ ਬੰਦੇ ਵੜੇ, ਉਹਦੇ ਤੋਂ ਪੈਸੇ ਖੋਹ ਕੇ ਲੈ ਗਏ। ਹਫ਼ਤੇ ਬਾਅਦ ਉਹ ਫਿਰ ਇੱਥੇ ਰੇਹੜੀ ਲਾਈ ਖੜਾ ਸੀ, ਫਿਰ ਬੰਦੇ ਕੁਹਾੜੀ ਲੈ ਗਏ, ਉਹਦੇ ਘਰੇ ਵੜੇ, ਉਹਦੀ ਘਰ ਵਾਲੀ ਦਾ ਕੋਕਾ ਤੱਕ ਲੁਹਾ ਕੇ ਲੈ ਗਏ ਸਰ। ਉਹਦੀ ਪੇਟੀ ਤੋੜ ਕੇ ਉਹਦੇ ਹਜ਼ਾਰ ਦੋ ਹਜ਼ਾਰ ਰੁਪਈਆ ਸੀ ਗਰੀਬ ਕੋਲੇ, ਉਹ ਵੀ ਲੈ ਗਏ। ਚਲੋ ਪੀਸੀਆਰ ਨੂੰ ਮੈਂ ਫੋਨ ਕੀਤਾ, ਪੀਸੀਆਰ ਫੜ ਲਿਆ ਜੀ ਉਹਨੂੰ। ਫੜ ਕੇ ਜਦੋਂ ਥਾਣੇ ਗਏ, ਥਾਣੇ ਜਾ ਕੇ
ਪ੍ਰਸ਼ਾਸਨ ਨੇ ਗੱਲ ਸੁਣ ਲਈ ਹੈ, ਪ੍ਰਸ਼ਾਸਨ ਨੇ ਹੁਣ ਇੰਪਲੀਮੈਂਟ ਕਰਨਾ ਹੈ, ਰਿਪਰੈਜ਼ੈਂਟੇਸ਼ਨ ਦੇਤੀ ਹੈ। ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ ਦਿਲ ਦੀ ਗਹਿਰਾਈ ਤੋਂ ਕਿ ਇੰਨਾ ਕੋਟਕਪੂਰੇ ਦਾ ਨਾਗਰਿਕ, ਵਪਾਰੀ, ਮਜ਼ਦੂਰ, ਰੇਹੜੀ ਫੜੀ ਵਾਲੇ, ਸਾਰੇ ਹੀ ਅਦਾਰਿਆਂ ਤੋਂ ਵੱਖ-ਵੱਖ, ਚਾਹੇ ਉਹ ਕਿਸੇ ਵੀ ਟ੍ਰੇਡ ਨਾਲ, ਕਿਸੇ ਵੀ ਪ੍ਰੋਫੈਸ਼ਨ ਨਾਲ, ਪ੍ਰੋਫੈਸ਼ਨ ਦੇ ਜਿਹੜੇ ਲੋਕ ਵੀ ਆਏ ਆ, ਵਕੀਲ ਵੀ ਆਏ, ਪ੍ਰੋਫੈਸਰ ਵੀ ਆਏ ਆ, ਸੋ ਸਾਰਿਆਂ ਨੇ ਹੀ ਬਸਤੀਆਂ ਦੇ ਲੋਕ ਜਿਹੜੇ ਕਲਪਰੇਟ ਆ, ਉਹ ਸਾਰੇ ਇਸ ਤਰ੍ਹਾਂ ਇੱਥੇ ਹਾਜ਼ਰ ਹੋਏ ਆ। ਔਰ ਇਸ ਗੱਲ ਦੀ ਵਧਾਈ ਦੇਣਾ ਕਿ ਬਹੁਤ ਪੁਰਅਮਨ ਤਰੀਕੇ ਨਾਲ ਤੁਸੀਂ ਹਰ ਇੱਕ ਮਸਲੇ ਨੂੰ ਸੁਣਿਆ। ਅਕਸਰ ਪੁਲਿਸ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਉਂਦਾ ਤਾਂ ਬਹੁਤ ਹੁੱਲੜਬਾਜ਼ੀ ਹੁੰਦੀ ਹੈ, ਉਹਨਾਂ ਦਾ ਹੌਸਲਾ ਨਹੀਂ ਹੁੰਦਾ ਕਿ ਉਹ ਭੀੜ 'ਚ ਆ ਜਾਣ। ਤੁਹਾਡਾ ਡਿਸਪਲਿਨ ਦੇਖ ਕੇ ਮੈਂ ਸਮਝਦਾ, ਤੁਹਾਡੀ ਸਹਿਨਸ਼ੀਲਤਾ ਦੇਖ ਕੇ ਪ੍ਰਸ਼ਾਸਨ ਨੇ ਹੌਸਲਾ ਕੀਤਾ ਕਿ ਤੁਹਾਡੇ ਵਿੱਚ ਆ ਕੇ ਖੜੇ ਹੋਏ। ਅਕਸਰ ਲੋਕ ਡੈਪੂਟੇਸ਼ਨ ਲੈ ਕੇ ਅੱਗੇ ਕੀ ਗੱਲ ਕਰਕੇ ਆਉਂਦੇ, ਤੁਹਾਡੇ ਅੱਗੇ ਕੀ ਦੱਸਦੇ ਮੈਨੂੰ ਨਹੀਂ ਪਤਾ, ਪਰ ਜੋ ਅਧਿਕਾਰੀ ਤੁਹਾਡੇ ਸਾਹਮਣੇ ਪਬਲਿਕ ਦੇ ਸਾਹਮਣੇ ਕਹਿ ਕੇ ਗਏ ਆ, ਇਹਨਾਂ ਨੂੰ ਉਹ ਗੱਲ ਪੂਰੀ ਕਰਨੀ ਪਊਗੀ, ਨਹੀਂ ਤਾਂ ਇਹ ਰੋਸ ਵੱਧ ਸਕਦਾ ਹੈ। ਸੋ ਹੁਣ ਮੈਂ ਬੇਨਤੀ ਕਰੂੰਗਾ ਕਿ ਆਪਾਂ ਪੁਰਅਮਨ, ਹੁਣ ਜਿਹੜਾ ਮੇਰਾ ਸੀਗਾ ਕਿ ਵੀ ਜੇ ਕੋਈ ਨਹੀਂ ਆਇਆ ਤਾਂ ਚੌਕ 'ਤੇ ਜਾ ਕੇ ਆਪਾਂ ਹੁੱਲੜਬਾਜ਼ੀ ਕਰਾਂਗੇ, ਜੋ ਕੁਝ ਕਰਨਾ ਕਰਾਂਗੇ, ਉਹ ਸ਼ਬਦ ਇੱਕ ਵਾਰੀ ਵਾਪਸ ਲੈਣਾ ਮੈਂ, ਕਿਉਂਕਿ ਪ੍ਰਸ਼ਾਸਨ ਬਗੈਰ ਬੁਲਾਏ ਤੁਹਾਡੀ ਭਾਵਨਾ ਨੂੰ ਦੇਖਦੇ ਹੋਏ ਇੱਥੇ ਕਮਿਟਮੈਂਟ ਕਰਕੇ ਗਏ ਹੈ।
ਤੁਸੀਂ ਬਹੁਤ ਸਾਰਾ ਟਾਈਮ ਦਿੱਤਾ, ਫਿਰ ਵੀ ਪ੍ਰਸ਼ਾਸਨ ਅਗਰ ਬੁਲਾਵੇ ਡੈਪੂਟੇਸ਼ਨ ਨੂੰ, ਕੋਈ ਹੋਰ ਅਧਿਕਾਰੀ ਐਸਐਸਪੀ ਤੋਂ ਬਾਅਦ ਆਈਜੀ, ਡੀਆਈਜੀ ਜਾਂ ਡੀਸੀ ਸਾਹਿਬ ਕੋਈ ਵੀ ਬੁਲਾਉਂਦਾ ਤਾਂ ਕੀ ਡੈਪੂਟੇਸ਼ਨ ਨੂੰ ਜਾਣਾ ਚਾਹੀਦਾ?
ਡੈਫੀਨਿਟਲੀ ਜਾਣਾ ਚਾਹੀਦਾ।
ਜਾਣਾ ਚਾਹੀਦਾ ਨਾ। ਸੋ ਹੁਣ ਜਿਹੜਾ ਸੰਘਰਸ਼ ਦਾ, ਜੋ ਐਜੀਟੇਸ਼ਨ ਦਾ, ਜੋ ਬੰਦ ਦਾ ਸੀਗਾ, ਉਹ ਤੁਸੀਂ ਸੌ ਪਰਸੈਂਟ ਸਹਿਯੋਗ ਦਿੱਤਾ, ਬਹੁਤ ਧੰਨਵਾਦ। ਮੈਂ ਸਮਝਦਾ ਹਾਂ ਕਿ ਟਾਈਮ ਕਾਫੀ ਹੋ ਗਿਆ ਤੇ ਹੁਣ ਜੇ ਪ੍ਰਸ਼ਾਸਨ ਬੁਲਾਊਗਾ, ਕੋਈ ਗੱਲਬਾਤ ਕੋਈ ਵੀ ਅਧਿਕਾਰੀ ਕਰਨਾ ਚਾਹੂਗਾ ਤਾਂ ਚੈਂਬਰ ਆਫ ਕਮਰਸ ਦੇ ਸੀਨੀਅਰ ਅਧਿਕਾਰੀ ਜਾ ਕੇ ਗੱਲ ਕਰਨਗੇ ਔਰ ਜੋ ਵੀ ਗੱਲ ਹੋਊਗੀ ਉਹ ਤੁਹਾਨੂੰ ਸਾਰਿਆਂ ਨੂੰ ਸਰਕੂਲੇਟ ਕੀਤੀ ਜਾਊਗੀ। ਜਿੰਨੇ ਵੀ ਸਾਡੇ ਪ੍ਰਧਾਨ ਆ, ਉਹ ਆਪਦੇ ਆਪਦੇ ਗਰੁੱਪ 'ਚ ਪਾਉਣਗੇ ਔਰ।
ਤੇ ਇਸ਼ੂਜ਼ ਨੇ ਉਹ ਮੈਂ ਡੀਐਸਪੀ ਸਾਹਿਬ ਨੇ ਵੀ ਮੈਨੂੰ ਦੱਸੇ, ਐਸਪੀ ਸਾਹਿਬ ਨੇ ਵੀ ਦੱਸੇ ਤੇ ਕੱਲ੍ਹ ਵੀ ਮੈਂ ਆਇਆ ਸੀਗਾ। ਮੈਂ ਵੀ ਚਿੰਤਾ 'ਚ ਹੈਗਾ ਕਿ ਇੱਦਾਂ ਜੇ ਜਿਹੜਾ ਅਸੀਂ ਸੁਰੱਖਿਅਤ ਮਾਹੌਲ ਤੁਹਾਨੂੰ ਦੇਣਾ ਤੇ ਉਹ ਅਸੀਂ ਦੇਣ ਵਾਸਤੇ ਅਸੀਂ ਵਚਨਬੱਧ ਹਾਂ ਔਰ ਅਸੀਂ ਇਹ ਤੁਹਾਨੂੰ ਕਰਕੇ ਦਿਖਾਵਾਂਗੇ। ਹੋ ਸਕਦਾ ਹੋ ਸਕਦਾ ਸਾਡੇ 'ਚ ਕਮੀਆਂ ਹੁੰਦੀਆਂ, ਕਿਉਂਕਿ ਅਸੀਂ ਵੀ ਤੁਹਾਡੇ ਵਰਗੇ ਹੀ ਨਾਗਰਿਕ ਹਾਂ, ਤੁਹਾਡੇ ਵਿੱਚੋਂ ਹੀ ਹਾਂ। ਔਰ ਜਿੱਦਾਂ ਹੁਣੇ ਓਮਕਾਰ ਜੀ ਨੇ ਕੁਛ ਇੱਕ ਗੱਲਾਂ ਦੱਸੀਆਂ, ਗਸ਼ਤ ਵਧਾਉਣਾ, ਫੋਰਸ ਵਧਾਉਣੀ, ਉਹ ਚੀਜ਼ਾਂ ਮੈਂ ਕਰ ਦਿੱਤੀਆਂ, ਪਰ ਜਿਵੇਂ ਸੀਸੀਟੀਵੀ ਦੀ ਵੀ ਇਹਨਾਂ ਨੇ ਗੱਲ ਕੀਤੀ, ਉਹ ਵੀ ਅਸੀਂ ਕਰਾਵਾਂਗੇ। ਕੁਛ ਜਿਹੜੇ ਇੰਪੋਰਟੈਂਟ ਜਗ੍ਹਾ ਉੱਥੇ ਸੀਸੀਟੀਵੀ ਵੀ ਲਗਵਾਵਾਂਗੇ। ਐਸਪੀ ਸਾਹਿਬ ਦੀ ਮੈਂ ਡਿਊਟੀ ਲਗਾਈ ਹੈ, ਉਹ ਰੈਗੂਲਰ ਇੱਥੇ ਆਇਆ ਕਰਨਗੇ। ਐਸਪੀ ਹੈੱਡਕੁਆਟਰ ਆਏ ਹੋਏ ਨੇ, ਉਹ ਰੈਗੂਲਰ ਇੱਥੇ ਆਇਆ ਕਰਨਗੇ। ਔਰ ਜਿਹੜੀ ਪੀਸੀਆਰ ਦੀ ਗਸ਼ਤ, ਜਿਹੜੇ ਇੰਪੋਰਟੈਂਟ ਪੁਆਇੰਟ ਮੈਨੂੰ ਦੱਸੇ ਆ ਡੀਐਸਪੀ ਸਾਹਿਬ ਨੇ, ਜਿੱਥੇ ਸਨੈਚਿੰਗ ਜਿਹੜੀ ਹੈ ਜ਼ਿਆਦਾ ਹੁੰਦੀ ਹੈ, ਉਹ ਪੁਆਇੰਟਸ ਤੇ ਅਸੀਂ ਹੁਣ ਰੈਗੂਲਰ ਕਵਰੇਜ ਕਰਾਂਗੇ। ਜਿਹੜੀ ਸਾਡੀ ਕੋਈ ਵੀ ਕਮੀ ਪੇਸ਼ੀ ਹੈ, ਉਹਨੂੰ ਸੁਧਾਰਾਂਗੇ ਤੇ ਤੁਹਾਨੂੰ ਵਧੀਆ ਮਾਹੌਲ ਦੇਵਾਂਗੇ। ਤੁਹਾਨੂੰ ਬਿਲਕੁਲ ਮਤਲਬ ਫੀਲ ਨਹੀਂ ਹੋਊਗਾ ਕਿ ਕੋਈ ਪੁਲਿਸ ਦੀ ਕਾਰਗੁਜ਼ਾਰੀ 'ਚ ਕੋਈ ਕਮੀ ਹੈ। ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ। ਇਹ ਜਿਹੜਾ ਤੁਹਾਡਾ ਮੰਗ ਪੱਤਰ ਹੈ, ਇਹ ਜਨਰਲ ਜਿਹਾ ਹੈ, ਪਰ ਮੈਂ ਇਸ ਚੀਜ਼ ਤੋਂ ਪੂਰੀ ਤਰ੍ਹਾਂ ਜਾਣੂ ਹਾਂ, ਜਿਵੇਂ ਓਮਕਾਰ ਜੀ ਨੇ ਕਿਹਾ ਕਿ ਹਰ ਇੱਕ ਬਾਜ਼ਾਰ ਦੀ, ਹਰ ਇੱਕ ਗਲੀ ਦੀ ਕੋਈ ਅਲੱਗ-ਅਲੱਗ ਪ੍ਰੋਬਲਮ ਹੁੰਦੀ ਹੈ। ਕੋਈ ਜਗ੍ਹਾ ਹੈ ਜਿੱਥੇ ਹਨੇਰਾ ਘੱਟ, ਹਨੇਰਾ ਜ਼ਿਆਦਾ ਹੈ, ਉੱਥੇ ਜਿਹੜਾ ਹੈਗਾ ਕੁਝ ਗੈਰ ਕਾਨੂੰਨੀ ਗਤੀਵਿਧੀਆਂ ਜ਼ਿਆਦਾ ਹੁੰਦੀਆਂ। ਕੋਈ ਜਗ੍ਹਾ ਹੈ ਜਿੱਥੇ ਭੀੜ ਜ਼ਿਆਦਾ, ਉੱਥੇ ਕੋਈ ਹੋਰ ਪ੍ਰੋਬਲਮ ਹੁੰਦੀ, ਟ੍ਰੈਫਿਕ ਦੀ ਪ੍ਰੋਬਲਮ ਹੁੰਦੀ ਹੈ।
ਠੀਕ ਹੈ, ਕੋਈ ਜਗ੍ਹਾ ਕੋਈ ਸੁੰਨਸਾਨ ਜਗ੍ਹਾ ਹੈ, ਲਾਈਟ ਤਾਂ ਹੈ, ਟ੍ਰੈਫਿਕ ਵੀ ਨਹੀਂ ਹੈ, ਪਰ ਜਗ੍ਹਾ ਸੁੰਨਸਾਨ ਹੈ। ਕਈ ਆਪਣੇ ਵਪਾਰੀ ਜਿਨ੍ਹਾਂ ਦੀਆਂ ਦੁਕਾਨਾਂ ਸ਼ਹਿਰ ਦੇ ਬਾਹਰ ਵਾਲੀ ਸਾਈਡ ਤੇ ਨੇ, ਇਹ ਤਾਂ ਹਰ ਇੱਕ ਜਗ੍ਹਾ ਦੀ ਆਪਣੀ ਆਪਣੀ ਪ੍ਰੋਬਲਮ ਹੁੰਦੀ ਹੈ। ਇਹ ਇਹ ਸਾਰਾ ਅਸੀਂ ਡਿਸਕਸ ਕਰਕੇ ਓਮਕਾਰ ਜੀ ਦੇ ਨਾਲ ਜਿਹੜਾ ਹੈਗਾ ਸਾਰੀਆਂ ਚੀਜ਼ਾਂ ਦਾ ਹੱਲ ਲੱਭਾਂਗੇ ਔਰ ਇਹਨੂੰ ਵਧੀਆ ਫਰੀਦਕੋਟ ਤੋਂ ਵੀ ਵਧੀਆ ਬਣਾਵਾਂਗੇ। ਇਹ ਕੋਟਕਪੂਰਾ ਜਿਹੜੀ ਤੁਹਾਡੀ ਜਗ੍ਹਾ ਹੈ, ਇਹ ਫਰੀਦਕੋਟ ਨਾਲੋਂ ਪੁਰਾਣੀ ਜਗ੍ਹਾ ਔਰ ਚੰਗੀ ਜਗ੍ਹਾ, ਵੱਡੀ ਜਗ੍ਹਾ ਹੈ, ਜੋ ਮੇਰਾ ਮੰਨਣਾ ਹੈਗਾ। ਔਰ ਇਹਨੂੰ ਅਸੀਂ ਵਧੀਆ ਤੁਹਾਨੂੰ ਸੁਰੱਖਿਆ ਦਾ ਮਾਹੌਲ ਦੇਵਾਂਗੇ ਔਰ ਤੁਸੀਂ ਬੇਫਿਕਰ ਹੋ ਜਾਓ। ਜਿਹੜਾ ਮੈਂ ਤੁਹਾਨੂੰ ਕਹਿ ਕੇ ਜਾ ਰਿਹਾ ਹਾਂ, ਇਹ ਕਰਕੇ ਵੀ ਤੁਹਾਨੂੰ ਰਿਜ਼ਲਟ ਵੀ ਦੇਵਾਂਗੇ ਤਿੰਨ ਚਾਰ ਦਿਨ 'ਚ। Thank you.